ਸਤਿ ਸ਼੍ਰੀ ਅਕਾਲ ਵੀਰੋ, ਅੱਜ ਆਪਾਂ ਡੀ ਪ੍ਰੀਤ ਮੱਤੀ ਕੋਲੇ ਖੜੇ ਆਂ। ਮੁੰਡਾ ਬਹੁਤ ਘੈਂਟ ਗਾਣੇ ਗਾਉਂਦਾ ਵੀ ਬੱਲੋ ਆਵਾਜ਼ ਇੱਕ ਜਿਵੇਂ ਕੁਦਰਤੀ ਤੋਹਫਾ ਹੁੰਦਾ ਨਾ, ਵੀ ਉਹ ਤੋਹਫਾ ਮਿਲਿਆ ਹੋਇਆ। ਪ੍ਰੈਟੀ ਮੱਤੀ YouTube ਤੇ ਇਹ ਨੌਜਵਾਨ ਦੇ ਅਨੇਕਾਂ ਗਾਣੇ ਆ ਚੁੱਕੇ ਨੇ ਤੇ ਜਿਹੜੇ ਅਹ, ਪ੍ਰੈਟੀ ਮੱਤੀ ਦੇ ਹੀ ਲਿਖੇ ਹੋਏ ਨੇ। ਤੇ ਹੁਣ ਅਸੀਂ ਵੀ ਮੰਨ ਲਓ ਇਹ ਮੁੰਡਾ ਨਵਾਂ ਗ- ਗੀਤ ਲੈ ਕੇ ਆਇਆ, ਪ੍ਰੈਟੀ ਮੱਤੀ ਦਾ ਲਿਖਿਆ ਹੋਇਆ ਚਾਚਾ ਗੀਤ। ਉਹ ਭਤੀਜਾ ਆਪਣੇ ਚਾਚੇ ਨੂੰ ਕਹਿ ਰਿਹਾ ਵੀ ਆ ਮੁੰਡੇ ਨੂੰ ਵਿਆਹ ਦੇ, ਆਪਣੇ ਲਾਣੇ ਦਾ ਨਾਂ ਖਰਾਬ ਕਰ ਦੂ। ਤੇ ਉਹ ਗੀਤ ਇਹ ਤੋਂ ਸੁਣਦੇ ਆ ਵੀਰੇ ਤੋਂ। ਵੀਰੇ, ਉਹਦੀਆਂ ਇੱਕ ਦੋ ਲਾਈਨਾਂ ਹੋ ਜਾਣ।
ਆਓ ਛੇਤੀ ਛੇਤੀ ਚਾਚਾ ਉਹ ਵਿਆਹ ਦੇ ਪੁੱਤ ਨੂੰ, ਕੰਮ ਧੰਦੇ ਵਿੱਚ ਕਿਸੇ ਪਾ ਦੇ ਪੁੱਤ ਨੂੰ। ਨਵਾਂ ਏ ਜ਼ਬਾਨੀ ਵਿੱਚ ਪੈਰ ਰੱਖਿਆ, ਆਓ ਨਵਾਂ ਏ ਜ਼ਬਾਨੀ ਵਿੱਚ ਪੈਰ ਰੱਖਿਆ, ਵੇਖੀ ਕਿਤੇ ਚਾਂਦੀ ਐ ਚੜਾ ਨਾ ਦੇਵੇ। ਆਪਣੇ ਲਾਣੇ ਨੂੰ ਪੂਰਾ ਜੱਗ ਜਾਣਦਾ, ਲਾਣੇ ਵਾਲੀ ਉਂਗਲੀ ਕਰਾ ਨਾ ਦੇਵੇ। ਆਪਣੇ ਲਾਣੇ ਨੂੰ ਪੂਰਾ ਜੱਗ ਜਾਣਦਾ, ਆਓ ਲਾਣੇ ਵਾਲੀ ਉਂਗਲੀ ਕਰਾ ਨਾ ਦੇਵੇ।
ਦੇਖੋ ਬਈ, ਲਾਣਿਆਂ ਦੀ ਗੱਲ ਜਿਹੜੀ ਗਾਣਿਆਂ ਦੇ ਵਿੱਚੋਂ ਖਤਮ ਹੁੰਦੀ ਹੈ, ਲਾਣੇ ਦੀ ਗੱਲ ਕੀਤੀ ਗਈ ਆ। ਬਾਕੀ ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ ਹੋਇਆ ਬੱਚਾ, ਆਪਾਂ ਵੱਡੇ ਵੱਡੇ ਗਾਇਕਾਂ ਦੀਆਂ ਅਹ, ਰੀਲਾਂ ਬਣਾਉਣੇ ਆ, ਉਹਨਾਂ ਦੇ ਗੀਤ ਸ਼ੇਅਰ ਕਰਦੇ ਆ। ਜੇ ਬੱਚੇ ਦੇ ਗੀਤ ਸ਼ੇਅਰ ਕਰਾਂਗੇ ਤਾਂ ਇਹਨੂੰ ਸਪੋਰਟ ਮਿਲੂ, ਗਰੀਬ ਪਰਿਵਾਰ ਦੇ ਵਿੱਚੋਂ ਨਿਕਲ ਕੇ ਆਪਣੇ ਸਾਰਿਆਂ ਦੇ ਅੱਗੇ ਆਊ। ਧੰਨਵਾਦ। ਇਹ ਮੁੰਡੇ ਦੀ ਇੱਕ ਦੋ ਦਿਨਾਂ ਦੇ ਵਿੱਚ ਘਰ ਦਿਖਾਵਾਂਗੇ, ਇੰਟਰਵਿਊ ਲੈ ਕੇ ਆਵਾਂਗੇ। ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ ਤੇ ਹੁਣ ਇਹ ਮੁੰਡੇ ਨੇ ਆਪ ਖੁਦ ਜੀਰੀ ਵੀ ਲਾਈ ਆ, ਇੰਨੀ ਗਰੀਬੀ ਆ ਵੀ। ਧੰਨਵਾਦ ਜੀ।